ਛੱਬੀ ਸਾਲ ਦਾ ਇੱਕ ਨੌਜਵਾਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਸੀ ਤੇ ਹੁਣ ਉਸ ਦਾ ਬਿਮਾਰੀ ਦੇ ਕਾਰਨ ਦੇਹਾਂਤ ਹੋ ਗਿਆ ਹੈ, ਜਿਸ ਦਾ ਕਿ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ। ਮਾਮਲਾ ਬਰਨਾਲਾ ਦੇ ਤਪਾ ਮੰਡੀ ਦਾ ਹੈ, ਜਿੱਥੇ ਕਿ ਅਚਾਨਕ ਸਿਹਤ ਵਿਗੜਨ ਦੇ ਕਾਰਨ ਛੱਬੀ ਸਾਲ ਦੇ ਨੌਜਵਾਨ ਦੀ ਫੌਜ ਦੇ ਵਿੱਚ ਮੌਤ ਹੋ ਗਈ ਹੈ ਤੇ ਨੌਜਵਾਨ ਮਾਤਾ-ਪਿਤਾ ਤੇ ਛੋਟੇ ਭਾਈ ਭੈਣ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈ ਕੇ ਫੌਜ ਦੇ ਵਿੱਚ ਡਿਊਟੀ ਕਰ ਰਿਹਾ ਸੀ। ਪਰਿਵਾਰ ਦੇ ਮੁਤਾਬਿਕ ਨੌਜਵਾਨ ਬਾਰ੍ਹਵੀਂ ਜਮਾਤ ਪਾਸ ਕਰਨ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਫੌਜ ਵਿੱਚ ਭਰਤੀ ਹੋਇਆ ਸੀ ਤੇ ਅਜੇ ਚਾਰ ਮਹੀਨੇ ਪਹਿਲਾਂ ਹੀ ਛੁੱਟੀ ਕੱਟ ਕੇ ਵਾਪਸ ਗਿਆ ਸੀ।
ਉਹ ਦੋ ਹਜ਼ਾਰ ਅਠਾਰਾਂ 'ਚ ਭਰਤੀ ਹੋਇਆ ਸੀਗਾ ਜੀ ਅਤੇ ਹੁਣ ਉਹਨੇ ਬਸ ਆਹ ਚਾਰ ਕੁ ਮਹੀਨੇ ਪਹਿਲਾਂ ਗਿਆ ਸੀ ਅਤੇ ਹੁਣ ਉਹਨੇ ਛੁੱਟੀ ਲੈ ਕੇ ਆਉਣਾ ਸੀਗਾ ਜੀ, ਅਤੇ ਅਚਾਨਕ ਉਹਦੀ ਕੋਈ ਗੱਲਬਾਤ ਹੋ ਗਈ, ਉੱਧਰ ਹੀ ਡੈਥ ਹੋ ਗਈ ਅਤੇ ਅੱਜ ਉਹਦੀ ਡੈੱਡ ਬੋਡੀ ਉਹ ਬਾਰਾਂ ਕੁ ਵਜੇ। ਉਹੀ ਬਸ ਉਹੀ ਇਕੱਲਾ ਚਲਾਉਂਦਾ ਹੁੰਦਾ ਸੀ ਘਰ ਨੂੰ ਜੀ। ਡੈਡੀ ਨੂੰ ਵੀ ਹਾਰਟ ਅਟੈਕ ਦੀ ਪ੍ਰੋਬਲਮ ਸੀਗੀ ਜੀ ਅਤੇ ਫਿਰ ਉਹਦੇ ਕਰਕੇ ਇਕੱਲਾ ਉਹੀ ਘਰ ਦਾ ਕੰਮ ਚਲਾਉਂਦਾ ਹੁੰਦਾ ਸੀਗਾ ਜੀ, ਖਰਚਾ ਪਾਣੀ। ਅਤੇ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੂੰ ਵੀ ਵਧੀਆ ਪੜ੍ਹ, ਕਹਿੰਦਾ ਤੈਨੂੰ ਵੀ ਭਰਤੀ ਕਰਾ ਦਾਂਗੇ।
ਇਹ ਬੱਚਾ ਸ਼ੁਰੂ ਤੋਂ ਹੀ ਦਿਲਚਸਪੀ ਇਹਦੀ ਫੌਜ 'ਚ ਬਾਰੇ ਸੀਗੀ ਜੀ, ਪੜ੍ਹਾਈ 'ਚ ਹੁਸ਼ਿਆਰ ਸੀਗਾ, ਪੜ੍ਹਨ 'ਚ ਵੀ। ਪੜ੍ਹਾਈ ਪਲੱਸ ਟੂ ਤੋਂ ਬਾਅਦ ਭਰਤੀ ਹੋ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ ਇਹ। ਹੁਣ ਗੁਹਾਟੀ ਦੀ ਡਿਊਟੀ ਸੀਗੀ, ਅਚਾਨਕ ਕੋਈ ਹੋ ਗਿਆ ਸਦਮਾ ਜੀ, ਪਰਿਵਾਰ 'ਤੇ ਦੁੱਖ ਦੀ ਘੜੀ ਆ ਅਤੇ ਬੱਚੇ 'ਤੇ ਸਾਰਾ ਕੁਝ ਚੱਲਦਾ ਹੀ ਖਰਚਾ ਜੀ। ਉਹਦਾ ਫਾਦਰ ਮਿਹਨਤ ਮਜ਼ਦੂਰੀ ਕਰਦਾ, ਇੱਕ ਬੇਟਾ ਉਹਦਾ ਪੜ੍ਹ ਰਿਹਾ, ਬੱਚੀ ਉਹਨਾਂ ਦੀ ਮੈਰਿਡ ਆ ਜੀ, ਦੋ ਬੱਚੇ ਉਹਦੇ ਵੀ। ਅਤੇ ਅਸੀਂ ਮੰਗ ਕਰਦੇ ਹਾਂ ਵੀ ਜੋ ਵੀ ਸਰਕਾਰ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਮਿਲਦੀ ਹੈ ਸਹੂਲਤ, ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਅਗਲਾ ਜਿਹੜਾ ਬੁਢਾਪਾ ਉਹ ਵਧੀਆ ਕੁਝ ਲੰਘ ਸਕੇ ਜੀ। ਦੋ ਹਜ਼ਾਰ ਅਠਾਰਾਂ 'ਚ ਜੀ, ਅਠਾਰਾਂ ਸਿਖਲਾਈ, ਗੁਹਾਟੀ ਸੀਗਾ ਡਿਊਟੀ ਕਰਦਾ ਜੀ ਇਹ।
ਇਸ ਮੌਕੇ ਮਾਰਕੀਟ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਦੱਸਿਆ ਕਿ ਪਰਿਵਾਰ ਮੱਧਵਰਗੀ ਹੈ ਤੇ ਨੌਜਵਾਨ ਫੌਜ ਵਿੱਚ ਭਰਤੀ ਹੋ ਕੇ ਦੇਸ਼ ਸੇਵਾ ਕਰ ਰਿਹਾ ਸੀ ਤੇ ਇਸ ਔਖੀ ਘੜੀ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਉਹਨਾਂ ਅਪੀਲ ਕੀਤੀ ਹੈ ਕਿ ਪਰਿਵਾਰ ਨੂੰ ਆਰਥਿਕ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਪਰਿਵਾਰ ਆਸਾਨੀ ਨਾਲ ਆਪਣਾ ਜੀਵਨ ਜਿਉ ਸਕੇ।
ਜੋ ਕਿ ਇਹ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਹੈ। ਸੋ ਇਹ ਤਪਾ ਮੰਡੀ ਦੇ ਰਹਿਣ ਵਾਲਾ ਸੀ ਲਵਲੀ ਗਿੱਲ, ਦੋ ਹਜ਼ਾਰ ਅਠਾਰਾਂ ਦਾ ਭਰਤੀ ਸੀ ਫੌਜ ਦੇ ਵਿੱਚ, ਜੋ ਕਿ ਆਪਣੀ ਡਿਊਟੀ ਦੌਰਾਨ ਕੁਝ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਜਿਨ੍ਹਾਂ ਦੀ ਜੋਬ ਗੁਹਾਟੀ ਵਿਖੇ ਸੀ ਅਸਾਮ ਦੇ ਵਿੱਚ। ਸੋ ਉਹ ਪਰਸੋਂ ਤੋਂ ਪਤਾ ਲੱਗਿਆ ਵੀ ਤਕਰੀਬਨ ਉਹ ਐਕਸਪਾਇਰ ਹੋ ਗਏ। ਉਹਨਾਂ ਦਾ ਅੱਜ ਜੋ ਸੰਸਕਾਰ ਹੈ ਰਾਮਬਾਗ ਤਪਾ ਵਿਖੇ ਕ ਕੀਤਾ ਜਾਵੇਗਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੋ ਕਿ ਇਹਨਾਂ ਨੂੰ, ਲਵਲੀ ਗਿੱਲ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ, ਸਰਜੀਤ ਸਿੰਘ ਪੁੱਤਰ ਬੂਟਾ ਸਿੰਘ, ਇਹਨਾਂ ਦੇ ਮਾਤਾ ਪਿਤਾ, ਦਾਦਾ ਦਾਦੀ, ਸੋ ਕਿ ਇਹਨਾਂ ਨੂੰ ਸਰਕਾਰ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ, ਜੋ ਕਿ ਇਹਨਾਂ ਦਾ ਬਣਦਾ ਹੈਗਾ ਮੁਆਵਜ਼ਾ ਜਾਂ ਕੋਈ ਹੱਕ ਜੋ ਵੀ ਪ੍ਰੋਟੋਕੋਲ ਦੇ ਮੁਤਾਬਕ ਇਹਨਾਂ ਨੂੰ ਦਿੱਤਾ ਜਾਵੇ। ਸੋ ਅਸੀਂ ਸਾਰਿਆਂ ਜਿੰਨੇ ਵੀ ਇੱਥੇ ਅਨੰਦਪੁਰ ਬਸਤੀ ਦੇ, ਤਪਾ ਮੰਡੀ ਦੇ ਇੱਥੇ ਪਹੁੰਚੇ ਨੇ ਰਾਮਬਾਗ ਦੇ ਵਿੱਚ, ਸਾਰੇ ਹੀ ਇਹੀ ਮੰਗ ਕਰਦੇ ਆ ਕਿ ਸਰਕਾਰ ਵੱਲੋਂ ਇਹਨਾਂ ਦੀ ਪੂਰੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਸੋ ਪਰਿਵਾਰ ਦਾ ਇੱਕ ਪੂਰਾ ਸਹਾਰਾ ਬਣ ਸਕੇ। ਸੋ ਕਿ ਉਹ ਜੋ ਗਿਆ ਲਵਲੀ ਸਿੰਘ ਗਿੱਲ ਇੱਥੋਂ ਦੁਨੀਆ ਤੋਂ ਚਲਿਆ ਗਿਆ ਔਰ ਆਪ ਦੀ ਸਰਹੱਦਾਂ 'ਤੇ ਰਾਖੀ ਕਰਦਾ, ਸੋ ਉਹਦਾ ਪੂਰੇ ਸਮੁੱਚੇ ਪੰਜਾਬ ਨੂੰ ਕੀ ਹਿੰਦੁਸਤਾਨ ਨੂੰ ਔਰ ਤਪਾ ਮੰਡੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਜੋ ਕਿ ਆਪਣੀਆਂ ਸੇਵਾਵਾਂ ਸੱਤ ਅੱਠ ਸਾਲ ਤੋਂ ਉਹ ਕਰ ਰਿਹਾ ਸੀ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।